ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂਗੀ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਕਾਫੀ ਭੈਣਾਂ ਦੀ ਡਿਮਾਂਡ ਸੀਗੀ। ਆਪਾਂ ਇਹ ਸੂਟ ਪਹਿਲਾਂ ਵੀ ਸੇਲ ਕੀਤੇ ਨੇਗੇ ਤੇ ਕੁਝ ਕੁ ਕਲਰ ਅਵੇਲੇਬਲ ਹੈਗੇ ਨੇ ਆਪਣੇ ਕੋਲੇ, ਜਿੰਨੇ ਕੁ ਮੈਨੂੰ ਮਿਲੇ ਆਪਾਂ ਲੈ ਆਏ ਸੀਗੇ, ਕਿਉਂਕਿ ਕਾਫੀ ਭੈਣਾਂ ਦੇ ਸਕਰੀਨਸ਼ਾਟ ਆ ਰਹੇ ਸੀਗੇ ਇਹ ਸੂਟਾਂ ਲਈ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਬਹੁਤ ਵਧੀਆ ਸੂਟ ਨੇਗੇ। ਇਹਨੂੰ ਤੁਸੀਂ ਪਾਰਟੀ ਵੇਅਰ ਸੂਟ ਵੀ ਬਣਾ ਸਕਦੇ ਹੋਗੇ ਤੇ ਕਾਟਨ ਦੇ ਸੂਟ ਨੇਗੇ। ਵਿਦਆਊਟ ਲਾਈਨਿੰਗ ਜਾਂ ਲਾਈਨਿੰਗ ਤੁਸੀਂ ਸਟਿਚ ਕਰ ਸਕਦੇ ਹੋ, ਜਿੱਦਾਂ ਵੀ ਤੁਹਾਡੀ ਆਪਣੀ ਚੁਆਇਸ ਹੈਗੀ ਉਵੇਂ। ਵਿਦਆਊਟ ਦੁਪੱਟਾ ਨੇਗੇ। ਪਹਿਲਾ ਸੂਟ ਹੈਗਾ ਜੀ, ਦੇਖੋ ਆਰੀ ਵਰਕ ਹੈਗਾ, ਪਲੱਸ ਆਰੀ ਵਰਕ ਹੋਇਆ ਹੋਇਆ ਸਾਰੀ ਸ਼ਰਟ ਦੇ ਵਿੱਚ। ਜਦੋਂ ਇਹ ਸਟਿਚ ਹੋ ਜਾਣਗੇ ਸੂਟ ਕਾਫੀ ਜ਼ਿਆਦਾ ਸੋਹਣੇ ਲੱਗਣਗੇ। ਦੇਖੋ ਜੀ, ਇੱਦਾਂ ਇਹ ਵਰਕ ਹੋਇਆ ਹੋਇਆ ਹੈਗਾ ਸਾਰੇ ਸੂਟ ਦੇ ਵਿੱਚ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਦਿਓ। ਨਾਲ ਰਹੇਗੀ ਪਲੇਨ ਬਾਟਮ। ਬਾਟਮ ਤੇ ਤੁਸੀਂ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ। ਜਿਵੇਂ ਕਿ ਤੁਸੀਂ ਇਹ ਤੇ ਵਰਕ ਕਰਵਾਓਗੇ ਜਾਂ ਦੁਪੱਟਾ ਲਾਓਗੇ, ਉਹਦੇ ਐਕਸਟਰਾ ਚਾਰਜੇਸ ਹੋਣਗੇ, ਤਾਂ ਤੁਸੀਂ ਉਸ ਅਕੋਰਡਿੰਗ ਮਤਲਬ ਪੇ ਕਰਨੇ ਨੇ ਪੈਸੇ। ਜੇ ਤੁਸੀਂ ਇਕੱਲਾ ਸੂਟ ਲੈਣਾ ਚਾਹੁੰਦੇ ਹੋਗੇ ਤਾਂ ਇਹ 1250 ਹੈ, ਪਲੱਸ ਸ਼ਿਪਿੰਗ ਹੈਗੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਦੇਖੋ ਜੀ, ਇਹਨੂੰ ਤੁਸੀਂ ਲੈ ਸਕਦੇ ਹੋਗੇ ਸੂਟ ਨੂੰ, ਸਕਰੀਨਸ਼ਾਟ ਭੇਜ ਦਿਓ ਮੈਨੂੰ WhatsApp ਤੇ। ਪਹਿਲਾ ਕਲਰ ਇਹ ਸੀਗਾ ਤੇ ਦੂਜਾ ਕਲਰ ਹੈਗਾ ਗਾ ਫਰੋਜ਼ੀ। ਦੇਖੋ ਜੀ, ਫਰੋਜ਼ੀ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਦੁਪੱਟੇ ਦੀ ਗੱਲ ਕਰਾਂ, ਦੁਪੱਟੇ ਤੁਸੀਂ ਆਪਣੀ ਚੁਆਇਸ ਅਨੁਸਾਰ ਰਖਵਾ ਸਕਦੇ ਹੋ। ਕੋਟੇ ਦਾ ਦੁਪੱਟਾ ਵੀ ਲੈ ਸਕਦੇ ਹੋਗੇ ਇਹਦੇ ਨਾਲ। ਜੇ ਤੁਸੀਂ ਕੋਟੇ ਦਾ ਦੁਪੱਟਾ ਲੈਣਾ ਚਾਹੁੰਦੇ ਹੋਗੇ ਤਾਂ ਕੋਟੇ ਦਾ ਦੁਪੱਟਾ ਵੀ ਲੈ ਸਕਦੇ ਹੋਗੇ। ਲਓ ਜੀ, ਟਾਈ ਐਂਡ ਡਾਈ ਕਰਵਾਓਗੇ, ਜਿਵੇਂ ਕਿ ਤੁਸੀਂ ਦੁਪੱਟਾ ਲਓਗੇ ਤੇ ਟਾਈ ਐਂਡ ਡਾਈ ਕਰਵਾਓਗੇ, ਉਹਦੇ ਸਾਰੇ ਐਕਸਟਰਾ ਚਾਰਜੇਸ ਹੋਣਗੇ। ਲਓ ਜੀ, ਨਾਲ ਰਹੇਗੀ ਜੀ ਪਲੇਨ ਬਾਟਮ ਇਸ ਦੇ ਵੀ ਫਰੋਜ਼ੀ ਕਲਰ ਦੀ। ਦੂਜਾ ਕਲਰ ਇਹ ਸੀਗਾ। ਜੇ ਤੁਸੀਂ ਕਹੋਗੇ ਆਪਾਂ ਨੂੰ WhatsApp ਤੇ ਡਿਟੇਲ ਭੇਜੋਗੇ ਵੀ ਸਾਨੂੰ ਦੁਪੱਟਾ ਰੈਡੀ ਕਰਕੇ ਦੇ ਦਿਓ ਹਨਾ, ਤਾਂ ਆਪਾਂ ਕਰਕੇ ਦੇ ਦਾਂਗੇ। ਲਓ ਜੀ, ਦੂਜਾ ਕਲਰ ਇਹ ਸੀਗਾ। ਤੀਜਾ ਕਲਰ ਹੈਗਾ ਗਾ ਲਵੈਂਡਰ ਦੇ ਵਿੱਚ। ਇਹ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਦੇਖੋ, ਮੈਂ ਤੁਹਾਨੂੰ ਆਪਣੇ ਨਾਲ ਤਾਂ ਲਗਾ ਕੇ ਦਿਖਾ ਰਹੀ ਹਾਂਗੀ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ ਵੀ ਕਿਵੇਂ ਦਾ ਲੱਗੂਗਾ ਸੂਟ ਇਹ ਤੁਹਾਡੇ ਵੀਅਰ ਕੀਤਾ। ਦੇਖੋ ਜੀ, ਇਸ ਤਰ੍ਹਾਂ ਨਾਲ ਰਹੇਗੀ ਇਹਦੇ ਵੀ ਪਲੇਨ ਬਾਟਮ ਰਹੇਗੀ। ਦੁਪੱਟਾ ਇਹਨਾਂ ਸੂਟਾਂ ਦੇ ਨਾਲ ਕਿਸੇ ਨਾਲ ਵੀ ਨਹੀਂ ਹੈਗਾ, ਜੇ ਤੁਸੀਂ ਕਹੋਗੇ ਤਾਂ ਆਪਾਂ ਦੁਪੱਟਾ ਲਗਾ ਕੇ ਦੇਵਾਂਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਮੈਂ ਸਟੱਫ ਦੀ ਗੱਲ ਕਰਾਂ, ਇਹਦੇ ਤੁਸੀਂ ਲਾਈਨਿੰਗ ਵੀ ਲਗਵਾ ਸਕਦੇ ਹੋਗੇ ਤੇ ਬਿਨਾਂ ਲਾਈਨਿੰਗ ਤੋਂ ਵੀ। ਲਾਈਨਿੰਗ ਦਾ ਮੈਂ ਤਾਂ ਕਹਿ ਰਹੀ ਹਾਂ ਕਿਉਂਕਿ ਇਹ ਵਰਕ ਹੋਇਆ ਹੋਇਆ ਬੈਕ ਤੇ, ਦੇਖੋ ਇਦਾਂ ਵਰਕ ਹੈ ਵੀ ਚੁਭੇ ਨਾ। ਤੁਸੀਂ ਸ਼ਰਟ ਤੇ ਅੰਡਰ ਸ਼ਰਟ ਵਾਂਗੂ ਲਾਈਨਿੰਗ ਲਗਵਾ ਲਿਓ। ਜਿਹੜੀਆਂ ਭੈਣਾਂ ਨਹੀਂ ਲਗਵਾਉਣੀਆਂ ਚਾਹੁੰਦੀਆਂ ਹੈਗੀਆਂ ਤਾਂ ਤੁਸੀਂ ਨਾ ਵੀ ਲਗਵਾਇਓ। ਲਓ ਜੀ, 1250 ਪ੍ਰਾਈਸ ਹੈ, ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ। ਤੇ ਬਾਕੀ ਜੇ ਤੁਸੀਂ ਮਤਲਬ ਫਿਨਿਸ਼ਿੰਗ ਕਰਵਾਉਣੀ ਹੁੰਦੀ ਹੈ ਦੁਪੱਟੇ ਦੀ ਵੀ, ਫਿਨਿਸ਼ਿੰਗ ਕਰਕੇ ਦਿਓ ਸਾਡੇ ਦੁਪੱਟੇ ਦੀ, ਤਾਂ ਆਪਾਂ ਤੁਹਾਨੂੰ ਫਿਨਿਸ਼ਿੰਗ ਕਰਕੇ ਦੇ ਦਾਂਗੇ। ਤੁਸੀਂ ਮੈਨੂੰ ਦੱਸ ਦਿਆ ਕਰੋ ਵੀ ਸਾਨੂੰ ਕਿਵੇਂ ਦੁਪੱਟਾ ਚਾਹੀਦਾ ਹੈਗਾ। ਤੇ ਅਗਲਾ ਕਲਰ ਹੈਗਾ ਗਾ ਮਹਿੰਦੀ, ਇਹ ਵੀ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਦੇਖੋ ਜੀ, ਇਹ ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਹੈਗਾ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਦੁਪੱਟਾ ਤੁਸੀਂ ਇਹਦੇ ਨਾਲ ਕੋਟੇ ਦਾ ਵੀ ਰੱਖ ਸਕਦੇ ਹੋ, ਜਾਰਜਟ ਦਾ ਵੀ ਰੱਖ ਸਕਦੇ ਹੋ, ਚਨੌਨ ਦਾ ਵੀ ਰੱਖ ਸਕਦੇ ਹੋਗੇ। ਜਿਵੇਂ ਵੀ ਤੁਹਾਡੀ ਚੁਆਇਸ ਹੈ ਕਿ ਤੁਸੀਂ ਆਪਣੇ ਅਨੁਸਾਰ ਦੁਪੱਟਾ ਰੱਖ ਸਕਦੇ ਹੋਗੇ। ਨਾਲ ਰਹੇਗੀ ਪਲੇਨ ਬਾਟਮ ਰਹੇਗੀ। ਲਓ ਜੀ, ਠੀਕ ਹੈ ਜੀ। ਅਗਲਾ ਕਲਰ ਇਹ ਵਾਲਾ ਸੀਗਾ ਮਹਿੰਦੀ, ਬਹੁਤ ਜ਼ਿਆਦਾ ਸੋਹਣਾ ਸ਼ੇਡ ਹੈਗਾ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਕਲਰ ਇਹਦੇ ਵਿੱਚ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇ। ਜਦੋਂ ਸੂਟ ਸਟਿਚ ਹੋ ਜਾਂਦਾ ਹੁੰਦਾ ਫਿਰ ਥੋੜ੍ਹੀ ਜਿਹੀ ਜ਼ਿਆਦਾ ਗ੍ਰੇਸ ਦਿੰਦਾ ਹੁੰਦਾ ਹੈ ਨਾ ਸੂਟ। ਜਿਵੇਂ ਤੁਸੀਂ ਬਾਕੀ ਸਟਿਚਿੰਗ 'ਤੇ ਡਿਪੈਂਡ ਹੁੰਦਾ ਵੀ ਤੁਸੀਂ ਕਿਵੇਂ ਦੀ ਕਰਵਾਉਣਾ ਚਾਹੁੰਦੇ ਹੋਗੇ, ਉਵੇਂ ਦੀ ਹੋ ਜੂਗੀ। ਤੇ ਅਗਲਾ ਕਲਰ ਹੈਗਾ ਗਾ ਪੈਰਟ। 1250 ਪ੍ਰਾਈਜ਼ ਅੱਜ ਵਾਲੇ ਸੂਟਾਂ ਦਾ, ਸਾਰੇ ਸੂਟਾਂ ਦਾ 1250 ਪ੍ਰਾਈਜ਼ ਹੈ। ਦੇਖੋ ਜੀ, ਅਗਲਾ ਕਲਰ ਹੈਗਾ ਗਾ ਪੈਰਟ ਤੇ ਨਾਲ ਰਹੇਗੀ ਗ੍ਰੀਨ ਕਲਰ ਦੀ ਪਲੇਨ ਬਾਟਮ ਰਹੇਗੀ। ਇਸ ਤਰ੍ਹਾਂ ਇਹ ਸੂਟ ਹੈਗਾ। ਬਾਕੀ ਜੇ ਤੁਸੀਂ ਮੈਨੂੰ ਦੇਖਦੇ ਹੋਗੇ ਇੰਸਟਾਗ੍ਰਾਮ ਤੋਂ Goodlookreepsboutique ਦੇ ਨਾਮ ਤੋਂ, ਤੁਸੀਂ ਤੁਹਾਡੇ ਲਵੇ ਕੋਈ ਵੀ ਪੇਜ ਮੈਂਸ਼ਨ ਮਤਲਬ ਸ਼ੋਅ ਹੁੰਦਾ ਹੈਗਾ ਤਾਂ ਤੁਸੀਂ ਪੇਜ ਨੂੰ ਜ਼ਰੂਰ ਫੋਲੋ ਕਰਿਓ, ਜਾਂ ਤੁਸੀਂ ਸਰਚ ਕਰਕੇ ਵੀ ਜਾ ਸਕਦੇ ਹੋਗੇ। Goodlookreepsboutique ਆਪਣੇ ਪੇਜ ਦਾ ਨਾਮ ਹੈ ਇੰਸਟਾਗ੍ਰਾਮ 'ਤੇ, ਉੱਥੇ ਜਾ ਕੇ ਵੱਧ ਤੋਂ ਵੱਧ ਫੋਲੋ ਕਰਿਓ। ਕਾਫੀ ਭੈਣਾਂ ਨੇ ਫੋਲੋ ਕੀਤਾ ਹੈਗਾ ਤੇ ਤੁਸੀਂ ਵੀ ਜ਼ਰੂਰ ਫੋਲੋ ਕਰਿਓ ਆਪਣੇ ਪੇਜ ਨੂੰ ਜਾ ਕੇ, ਹੈ ਨਾ ਜੀ। ਤੇ ਵੱਧ ਤੋਂ ਵੱਧ ਜਿਸ ਤਰ੍ਹਾਂ ਤੁਸੀਂ ਮੈਨੂੰ ਵੀਡੀਓ ਦੇ ਵਿੱਚ ਮੇਰੇ ਸਬਸਕ੍ਰਾਈਬਰ ਨੇਗੇ ਭੈਣਾਂ ਨੇ ਇੰਨਾ ਹੈ ਨਾ ਪਿਆਰ ਦਿੱਤਾ ਵੀਡੀਓ ਦੇ ਵਿੱਚ, ਤੇ ਤੁਸੀਂ ਉੱਥੇ ਜਾ ਕੇ ਵੀ ਮੇਰੇ ਪੇਜ ਨੂੰ ਫੋਲੋ ਕਰਿਓ ਵੱਧ ਤੋਂ ਵੱਧ। ਉੱਥੇ ਜਾ ਕੇ ਤੁਸੀਂ, ਪਰ ਮੈਂ ਜ਼ਿਆਦਾ ਜ਼ਿਆਦਾ ਐਕਟਿਵ ਰਹਿੰਦੀ ਹੈਗੀ YouTube ਦੇ ਉੱਪਰ, ਤੇ ਮੈਂ ਕੋਸ਼ਿਸ਼ ਕਰੂੰਗੀ ਜਿੱਦਾਂ ਕਿ ਮੈਂ ਤੁਹਾਨੂੰ ਸੂਟ ਇੱਥੇ ਦਿਖਾਉਣੀ ਹੈਗੀ, ਉੱਥੇ ਵੀ ਆਪਾਂ ਪਾਇਆ ਕਰੀਏ ਹੈ ਨਾ ਰੀਲ ਬਣਾ ਕੇ ਸੂਟਾਂ ਦੀ, ਤੇ ਆਪਾਂ ਜ਼ਰੂਰ ਉੱਥੇ ਵੀ ਪਾਇਆ ਕਰਾਂਗੇ। ਜਿਹੜੀਆਂ ਭੈਣਾਂ ਇੰਸਟਾਗ੍ਰਾਮ 'ਤੇ ਔਡਰ ਦੇਣਾ ਚਾਹੁੰਦੀਆਂ ਹੁੰਦੀਆਂ ਨੇ ਤਾਂ ਤੁਸੀਂ ਇੰਸਟਾਗ੍ਰਾਮ 'ਤੇ ਵੀ ਔਡਰ ਦੇ ਸਕਦੇ ਹੋਗੇ, DM ਕਰ ਸਕਦੇ ਹੋਗੇ। ਬਾਕੀ ਭੈਣਾਂ ਸਾਰੀਆਂ WhatsApp 'ਤੇ ਹੀ ਔਡਰ ਦਿੰਦੀਆਂ ਨੇ ਆਪਣਾ, ਤੁਸੀਂ WhatsApp 'ਤੇ ਵੀ ਔਡਰ ਦੇ ਸਕਦੇ ਹੋਗੇ।
ਕੋਈ ਵੀ ਤੁਸੀਂ ਡਿਜ਼ਾਈਨ ਸ਼ੇਅਰ ਕਰਕੇ hand work, ਆਰੀ ਵਰਕ, ਮਸ਼ੀਨ ਵਰਕ ਸੂਟ ਰੈਡੀ ਕਰਵਾ ਸਕਦੇ ਹੋਗੇ। ਕੋਈ ਵੀ ਤੁਹਾਡੇ ਵਿਆਹ ਸ਼ਾਦੀ ਹੈਗੀ ਕਿ ਤੁਸੀਂ ਆਰਡਰ ਦੇਣਾ ਚਾਹੁੰਦੇ ਹੋ, ਬੇਫਿਕਰ ਹੋ ਕੇ ਆਰਡਰ ਦੇ ਸਕਦੇ ਹੋਗੇ। ਜੇ ਤੁਸੀਂ ਵਿਜ਼ਿਟ ਕਰਕੇ ਆਰਡਰ ਦੇਣਾ ਚਾਹੁੰਦੇ ਹੋਗੇ ਤਾਂ ਤੁਸੀਂ ਵਿਜ਼ਿਟ ਕਰਕੇ ਵੀ ਆਰਡਰ ਦੇ ਸਕਦੇ ਹੋਗੇ। ਪਰ ਕਾਫੀ ਭੈਣਾਂ ਦੇ ਮੈਸੇਜ ਆਏ ਸੀ ਕੱਲ੍ਹ ਅਸੀਂ ਵਿਜ਼ਿਟ ਕਰਨਾ ਗਾ, ਪਰ ਭੈਣਾਂ ਬਹੁਤ ਦੂਰ ਤੋਂ ਸੀਗੀਆਂ। ਜੇ ਤੁਸੀਂ ਮੇਰੇ ਨੇੜੇ ਦੇ ਰਹਿਣ ਵਾਲੇ ਹੋਗੇ ਤਾਂ ਤੁਸੀਂ ਜ਼ਰੂਰ ਵਿਜ਼ਿਟ ਕਰ ਸਕਦੇ ਹੋਗੇ। ਵਿਜ਼ਿਟ ਕਰਕੇ ਮੈਨੂੰ ਆਪਣਾ ਆਰਡਰ ਘਰ ਵੀ ਦੇ ਸਕਦੇ ਹੋਗੇ। ਤੇ ਜਿਹੜੀ ਪੇਮੈਂਟ ਦਾ ਮੈਥਡ ਹੈ ਜੀ, ਆਪਣਾ ਗੂਗਲ ਪੇ ਹੈਗਾ। ਤੁਸੀਂ ਫੋਨ ਪੇ, ਗੂਗਲ ਪੇ, ਜਿੱਦਾਂ ਵੀ ਤੁਸੀਂ ਕਰਨਾ ਚਾਹੁੰਦੇ ਹੋ ਉੱਦਾਂ ਕਰ ਸਕਦੇ ਹੋ। ਜਿਹੜੇ ਬਾਹਰਲੀਆਂ ਭੈਣਾਂ ਨੇਗੀਆਂ, ਤੁਸੀਂ ਮਨੀਗ੍ਰਾਮ ਰਾਹੀਂ ਪੇਮੈਂਟ ਕਰ ਸਕਦੇ ਹੋਗੇ ਜਾਂ ਫਿਰ ਤੁਸੀਂ ਅਕਾਊਂਟ ਡਾਇਰੈਕਟ ਦੇ ਵਿੱਚ ਪੇਮੈਂਟ ਕਰ ਸਕਦੇ ਹੁੰਦੇ ਹੋਗੇ। ਤੇ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਤੁਸੀਂ ਮੈਨੂੰ ਇੰਨੀ ਸਪੋਰਟ ਕੀਤੀ ਮੇਰੇ ਚੈਨਲ ਨੂੰ। ਇਸੇ ਤਰ੍ਹਾਂ ਇੰਸਟਾਗ੍ਰਾਮ ਤੇ ਵੀ ਸਪੋਰਟ ਕਰਿਓ, ਵੱਧ ਤੋਂ ਵੱਧ ਭੈਣਾਂ ਫੋਲੋ ਕਰਿਓ ਉੱਥੇ ਜਾ ਕੇ, ਤੇ ਜਰੂਰ ਆਪਣੇ ਕੋਲੋਂ ਸੂਟ ਰੈਡੀ ਕਰਵਾਇਓ। ਜਿਹੜੀਆਂ ਭੈਣਾਂ ਆਪਾਂ ਨੂੰ ਨਵੀਆਂ ਦੇਖ ਰਹੀਆਂ ਨੇਗੀਆਂ, ਜਰੂਰ ਰੈਡੀ ਕਰਵਾਇਓ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ। ਜਿਹੜੀਆਂ ਭੈਣਾਂ ਨੇ ਲੈਣੇ ਨੇਗੇ ਤਾਂ ਆਪਣਾ ਫਾਸਟਲੀ ਆਰਡਰ ਕਰ ਦਿਓ, ਕਿਉਂਕਿ ਲਿਮਟਿਡ ਜਿਹਾ ਸਟਾਕ ਹੈਗਾ। ਜਿਹੜੀਆਂ ਭੈਣਾਂ ਮੈਨੂੰ ਸਕਰੀਨਸ਼ਾਟ ਭੇਜ ਕੇ ਮੈਸੇਜ ਕੀਤੇ ਸੀਗੇ ਵੀ ਸਾਨੂੰ ਇਹ ਸੂਟ ਚਾਹੀਦੇ ਨੇਗੇ, 7-8 ਭੈਣਾਂ ਦੇ ਮੈਨੂੰ ਮੈਸੇਜ ਆਏ ਸੀ ਇਹ ਸੂਟਾਂ ਲਈ, ਤਾਂ ਤੁਸੀਂ ਲੈ ਸਕਦੇ ਹੋਗੇ। ਸਟਾਕ ਆ ਚੁੱਕਿਆ ਹੈਗਾ ਤੇ ਥੋੜ੍ਹਾ ਜਿਹਾ ਟਾਈਮ ਲੱਗਿਆ ਸੀ ਇਹ ਸੂਟਾਂ ਨੂੰ ਆਉਣ ਨੂੰ, ਤਾਂ ਕਰਕੇ ਫਿਰ ਲੇਟ ਆਏ ਨੇ ਥੋੜ੍ਹੇ ਜਿਹੇ। ਜਦੋਂ ਵੀ ਆਏ ਆਪਾਂ ਵੀਡੀਓ ਪਾਤੀ। ਤੇ ਇੱਕ ਮੈਨੂੰ ਫੁਲਕਾਰੀ ਲਈ ਬਹੁਤ ਮੈਸੇਜ ਆਉਂਦੇ ਹੁੰਦੇ ਨੇ ਵੀ ਸਾਨੂੰ ਫੁਲਕਾਰੀ ਚਾਹੀਦੀਆਂ ਨੇਗੀਆਂ, ਜਿੱਦਾਂ ਕਿ ਹੁਣ ਵਰਤ ਵਗੈਰਾ ਆਉਣਗੇ, ਭੈਣਾਂ ਨੂੰ ਚਾਹੀਦੀਆਂ ਨੇ ਫੁਲਕਾਰੀਆਂ, ਹਨਾ, ਤਾਂ ਮੈਂ ਜ਼ਰੂਰ ਤੁਹਾਡੇ ਲਈ ਵੀਡੀਓ ਲੈ ਕੇ ਆਉਂਗੀ। ਆਪਣੇ ਕੋਲੇ ਨਿਊ ਫੁਲਕਾਰੀਆਂ ਰੈਡੀ ਹੋ ਕੇ ਆਈਆਂ ਨੇ, ਸਾਰੀਆਂ ਹੈਂਡ ਦੇ ਵਿੱਚ ਨੇਗੀਆਂ, ਪਰ ਜਿਹੜੀ ਕੋਸਟ ਹੈਗੀ ਉਹਨਾਂ ਦੀ 4000 ਪਲੱਸ ਹੈਗੀ ਸਾਰੀਆਂ ਦੀ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।